ਚੰਡੀਗੜ੍ਹ ਦੇ ਵਿੱਚ ਚੋਣਾਂ ਦਾ ਮਾਹੌਲ ਹੈ। ਨਗਰ ਨਿਗਮ ਦੀਆਂ ਚੋਣਾਂ ਲਈ ਸਾਰੇ ਉਮੀਦਵਾਰ ਜ਼ੋਰ ਅਜ਼ਮਾਇਸ਼ ਵਿੱਚ ਲੱਗੇ ਹੋਏ ਨੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਨਿਗਮ ਚੋਣਾਂ ਦੇ ਉੱਤੇ ਵੀ ਨੋਟਬੰਦੀ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਜਿੱਥੇ ਹੋਰ ਮੁੱਦੇ ਚਰਚਾ ਦਾ ਵਿਸ਼ਾ ਨੇ, ਉੱਥੇ ਹੀ ਕਾਂਗਰਸ ਪਾਰਟੀ ਨੋਟਬੰਦੀ ਦੇ ਕਾਰਨ ਪੈਦਾ ਹੋਈਆਂ ਮੁਸ਼ਕਲਾਂ ਨੂੰ ਵੱਡਾ ਮੁੱਦਾ ਬਣਾ ਕੇ ਪੇਸ਼ ਕਰ ਰਹੀ ਹੈ। ਕਾਂਗਰਸ ਦਾ ਕਹਿਣਾ ਹੈ ਕਿ ਗਰੀਬ ਵਰਗ ਨੋਟਬੰਦੀ ਤੋਂ ਬੇਹੱਦ ਦੁਖੀ ਹੈ ਤਾਂ ਉਹ ਬੀਜੇਪੀ ਨੂੰ ਇਸ ਦਾ ਜਵਾਬ ਚੋਣਾਂ ਦੇ ਵਿੱਚ ਦੇਵੇਗਾ।
इनकी बीजेपी की सरकार ने सभी जगह और ख़ास तौर के चंडीगढ़ के तो सभी लोग उसके भोगी हैं, वो सब देखते हैं कि जब वो लाइनों में दिनों के दिनों लगे रहते हैं अपने थोड़े थोड़े अपने पैसे के लिए। खबरें आ रही हैं हमें पूरे देश से कि लोग इकट्ठे इकट्ठे करोड़ों के रुपए लोगों के पास इकट्ठे निकलवा रहे हैं। कैसे निकलवा रहे हैं, उससे साफ जाहिर होता है कि बीजेपी के मंशाएं और हैं, दिखाने के लिए बात और करते हैं।
ਬੀਜੇਪੀ ਦੇ ਲਈ ਵੀ ਨੋਟਬੰਦੀ ਗਲ ਦੇ ਵਿੱਚ ਫਸੀ ਹੱਡੀ ਵਾਂਗ ਹੋ ਗਈ ਹੈ। ਬੀਜੇਪੀ ਇਸੇ ਲਈ ਹੁਣ ਆਪਣੇ ਕੇਂਦਰੀ ਲੀਡਰਾਂ ਨੂੰ ਚੋਣ ਪ੍ਰਚਾਰ ਦੇ ਲਈ ਬੁਲਾ ਰਹੀ ਹੈ ਤਾਂ ਜੋ ਲੋਕਾਂ ਨੂੰ ਨੋਟਬੰਦੀ ਦੇ ਫਾਇਦਿਆਂ ਦੇ ਬਾਰੇ ਸਮਝਾਇਆ ਜਾ ਸਕੇ। ਬੀਜੇਪੀ ਲੀਡਰਾਂ ਮੁਤਾਬਕ ਪ੍ਰਧਾਨ ਮੰਤਰੀ ਨੇ ਦੇਸ਼ ਦੇ ਹਿੱਤ ਵਿੱਚ ਫੈਸਲਾ ਲਿਆ ਤੇ ਇਸ ਦਾ ਲੋਕਾਂ ਨੂੰ ਵੱਡਾ ਫਾਇਦਾ ਮਿਲੇਗਾ।
बड़ी कार्रवाई की। नोटबंदी से कुछ दुश्वारियां हुई हैं, लेकिन आने वाले दिनों की दुश्वारियां खत्म होने वाली। देश कैशलेस बने, देश के अंदर भ्रष्टाचार खत्म हो, नक्सल और आतंक खत्म हो, ड्रग और हवाला का पैसा खत्म हो और जो ईमानदार लोग हैं उनको कोई दुश्वारी ना आए।
जनता का अभूतपूर्व समर्थन चंडीगढ़ में मिल रहा है नोटबंदी के खिलाफ और ये काले धन के खिलाफ मुहिम में जनता देश की मोदी जी के साथ खड़ी।
ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਨਿਗਮ ਦੀਆਂ ਚੋਣਾਂ ਅਠਾਰਾਂ ਦਸੰਬਰ ਨੂੰ ਹੋਣ ਜਾ ਰਹੀਆਂ ਨੇ। ਇਹਨਾਂ ਚੋਣਾਂ ਦੇ ਵਿੱਚ ਛੱਬੀ ਵਾਰਡਾਂ ਦੇ ਵਿੱਚ ਵੋਟਾਂ ਪੈਣਗੀਆਂ। ਵੋਟਾਂ ਦੇ ਲਈ ਕੁੱਲ ਚਾਰ ਸੌ ਸੱਠ ਪੋਲਿੰਗ ਬੂਥ ਹੋਣਗੇ। ਮੌਜੂਦਾ ਵੇਲੇ ਚੰਡੀਗੜ੍ਹ ਦੇ ਮੇਅਰ ਅਰੁਣ ਸੂਦ ਨੇ।